ਪਿੱਛੋਂ ਇਹਨਾਂ ਦੇ ਨਾਮ ਤੇ ਗਰੰਟਾਂ ਆਉਂਦੀਆਂ, ਇਹ ਕੀ ਹੈਗਾ ਸਿਸਟਮ?
ਨਹੀਂ ਜੀ, ਮੈਂ ਪੁੱਛਿਆ ਸੀਗਾ ਜੀ, ਉਹ ਕਹਿੰਦੇ ਵੀ ਇਹ ਚੈੱਕ ਅਜੇ ਹੋਰ ਆਉਣੇ ਆ।
ਬਸ ਇੱਦਾਂ ਹੀ ਆਈ ਜਾਂਦੇ ਜਾਈ ਜਾਂਦੇ, ਕੋਈ ਫਰਕ ਨਹੀਂ ਪੈਂਦਾ।
ਨੀਲੇ ਕਾਰਡ ਬਣੇ ਤੁਹਾਡੇ?
ਕਿੱਥੇ ਬਣਿਆ? ਇੱਥੇ ਸਾਰਾ ਦਾਣਿਆਂ ਦਾ ਰਾਸ਼ਨ ਕਾਰਡ ਨਹੀਂ ਹਜੇ ਤੱਕ ਬਣਾਇਆ ਕਿਸੇ ਨੇ।
ਬਿਮਾਰ ਠਮਾਰ ਹੁੰਦੇ ਫਿਰ ਕਿੱਥੇ ਜਾਂਦੇ?
ਬਿਮਾਰ ਠਮਾਰ ਹੁਣ ਡਾਕਟਰਾਂ ਕੋਲ ਜਾਣਾ ਜੀ, ਹੋਰ ਕਿੱਥੇ ਜਾਣਾ।
ਸਰਕਾਰ ਦੇ ਅੱਗੇ ਵੀ ਕਹਿੰਦੇ ਆ ਔਰ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਸਕੂਲ ਦਾ ਥੋੜ੍ਹਾ ਜਿਹਾ ਸੋਚਿਆ ਜਾਵੇ।
ਬਾਕੀ ਸਾਡਾ ਹੁਣ ਕੋਈ ਕਾਰਡ ਕੂਟ ਨਹੀਂ ਬਣਿਆ ਆ, ਹੁਣ ਇੱਦਾਂ ਵੀ ਸਾਡਾ ਜਿਹੜਾ ਟਾਈਮ ਆ ਔਖਾ ਲੰਘਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਪਿੰਡਾਂ ਵਿੱਚ ਵਿਚਰਦੇ ਹੋਏ ਪਿੰਡ ਪਹੁੰਚਿਆ ਖਨੌੜਾ ਤੇ ਖਨੌੜੇ ਦੇ ਇਤਿਹਾਸ ਬਾਰੇ, ਇੱਥੋਂ ਦੀਆਂ ਉਪਲਬਧੀਆਂ ਬਾਰੇ ਤਾਂ ਜਿਹੜੀਆਂ ਕਮੀਆਂ ਰਹਿੰਦੀਆਂ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦੇ ਵਿਚਾਰ ਨੇ। ਹਾਂਜੀ, ਸਵਾਗਤ ਹੈ GBC UPDATE ਦੇ ਵਿੱਚ ਜੀ। ਕੀ ਨਾਮ ਹੈ ਜੀ?
ਮੈਂ ਹਰਮੇਸ਼ ਲਾਲ ਜੀ।
ਹਰਮੇਸ਼ ਰਾਜ, ਕਿਹੜੇ ਪਿੰਡ ਤੋਂ ਤੁਸੀਂ?
ਮੈਂ ਖਨੌੜ ਤੋਂ ਜੀ।
ਖਨੌੜੇ ਤੋਂ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ ਪਿੰਡ ਦੇ ਵਿੱਚ ਵਿਕਾਸ ਕਾਰਜ ਨੂੰ ਲੈ ਕੇ ਜਾਂ ਰਹਿੰਦੀਆਂ ਕਮੀਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਚਲੋ ਉਹ ਤਾਂ ਠੀਕ ਆ ਜੀ, ਜਿੱਦਾਂ ਹੁਣ ਚੈੱਕ ਵੰਡੇ ਜੀ ਕੱਲ੍ਹ, ਹੁਣ ਬਾਲੇ ਸਾਡੇ ਪਏ ਹੋਏ ਆ, ਲੈਂਟਰ ਵਾਲੇ ਜਿਹਨੇ ਲੈਂਟਰ ਨਹੀਂ ਪਾਏ ਜੀ ਉਹਨਾਂ ਨੂੰ ਚੈੱਕ ਮਿਲੇ। ਹੁਣ ਵੀ ਤਾਂ ਹੁਣ ਬਾਲੇ ਪਾਏ ਹੋਏ ਆ।
ਅੱਛਾ।
ਕੋਈ ਚੈੱਕ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਅੱਛਾ, ਬਾਲੇ ਵਾਲਿਆਂ ਨੂੰ ਚੈੱਕ ਨਹੀਂ ਦਿੱਤੇ, ਲੈਂਟਰਾਂ ਵਾਲਿਆਂ ਨੂੰ ਚੈੱਕ ਦਿੱਤੇ ਗਏ ਆ। ਕਿਹਨੇ ਦਿੱਤੇ ਚੈੱਕ?
ਆਪ ਸਭ ਇਹ ਸਰਪੰਚ ਪਰਮਜੀਤ।
ਅੱਛਾ।
ਹਾਂਜੀ।
ਤੇ ਤੁਸੀਂ ਅਪਲਾਈ ਕੀਤਾ ਸੀ ਬਾਲਿਆਂ ਵਾਸਤੇ?
ਅਪਲਾਈ ਕੀਤਾ ਸੀ ਚਾਚੇ ਨੇ, ਇਹ ਵੀ ਸਰਪੰਚ ਸਾਹਿਬ ਆ, ਕੋਈ ਪਾਸ ਨਹੀਂ ਕੀਤਾ ਚੈੱਕ ਇਹਨਾਂ ਦਾ।
ਅੱਛਾ।
ਹਾਂਜੀ।
ਵਿਤਕਰਾ ਕੀਤਾ ਜਾ ਰਿਹਾ।
ਉਹ ਬਸ ਇਹੀ ਗੱਲ। ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਰਾਮ ਕੁਮਾਰ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਖਨੌੜਾ।
ਕੀ ਕਹਿਣਾ ਚਾਹੋਗੇ ਅੱਜ ਜੀ?
ਕੁਛ ਨਹੀਂ ਕਹਿਣਾ ਚਾਹੁੰਦੇ।
ਪਿੰਡ ਦੇ ਵਿਕਾਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਫਿਰ?
ਵਿਕਾਸ ਬਣੇ ਨਹੀਂ ਰਿਹਾ, ਕੋਈ ਨਹੀਂ ਸੋਚ ਰਿਹਾ ਇੱਥੇ।
ਬਸ ਇੱਦਾਂ ਹੀ ਆਈ ਜਾਂਦੇ ਜਾਈ ਜਾਂਦੇ, ਕੋਈ ਫਰਕ ਨਹੀਂ ਪੈਂਦਾ। ਸਭ ਆਪਣਾ ਨਜ਼ਾਰਾ ਕਰੀ ਜਾਂਦੇ ਆ, ਆਪਣਾ ਕਮਾ ਕੇ ਹੀ ਖਾਣਾ, ਫਿਰ ਕੀ ਸਰਕਾਰ ਦੀ ਵੀ ਕੀ ਲੋੜ ਆ। ਬਸ ਚੱਲੀ ਜਾਂਦਾ, ਸਹੀ ਆ ਜੋ ਕਰ ਰਿਹਾ, ਵਧੀਆ।
ਡਾਕਟਰ ਰਾਜਕੁਮਾਰ ਨੂੰ ਵਿਚਾਰੇ ਤੁਹਾਡੇ ਕੋਲ ਆ ਕੇ ਹਾਲ ਚਾਲ ਨਹੀਂ ਪੁੱਛਦੇ ਕਦੀ?
ਆਏ ਨਹੀਂ ਕਦੀ।
ਚੈੱਕਾਂ ਦੇ ਪੈਸੇ ਨਹੀਂ ਦਿੱਤੇ, ਇਹਦਾ ਵੀ ਫਾਰਮ ਭਰਿਆ ਜੀ।
ਫਾਰਮ ਗਰੀਬ ਅਮੀਰ 'ਚ ਫਰਕ ਹੀ ਨਹੀਂ ਉਹਨਾਂ ਨੂੰ ਹੈਗਾ। ਜੇ ਦੇਖਣਾ ਸੰਵਿਧਾਨ ਚਲਾਉਣਾ, ਅਗਲੇ ਘਰ ਆ ਕੇ ਦੇਖਣ ਮੌਕੇ ਤੇ, ਹਾਂ ਵੀ ਕਿਹਦੇ ਬਾਲੇ ਪਏ, ਕਿਹਦੇ ਨਹੀਂ ਪਏ, ਕਿਹੜਾ ਗਰੀਬ ਹੈਗਾ ਕਿਹੜਾ ਨਹੀਂ ਹੈਗਾ।
ਮੌਕੇ ਦੇ ਸਰਪੰਚ ਜੀ ਇਹਨਾਂ ਦੀ ਬਾਤ ਨਹੀਂ ਲਾਈ।
ਇਹ ਥੋੜ੍ਹਾ ਇੱਕੋ ਰੱਸੇ ਸਾਰਿਆਂ ਨੂੰ ਬੰਨ੍ਹ ਕੇ ਉਹਨਾਂ ਨੂੰ ਪੈਸੇ ਦੇਈ ਜਾਓ ਜੀ, ਬਸ ਠੀਕ ਠਾਕ ਆ।
ਜਦੋਂ ਪਿੰਡ ਚ ਆਉਂਦੇ ਆ, ਤੁਸੀਂ ਮੁਲਾਕਾਤ ਨਹੀਂ ਕੀਤੀ ਉਹਨਾਂ ਨਾਲ ਕਦੀ?
ਮੁਲਾਕਾਤ ਹੋਣੀ ਨਹੀਂ ਦਿੰਦੇ ਇੱਥੇ। ਹੋਰ ਥੋੜ੍ਹੇ ਬੰਦੇ ਆ ਜਿਹੜੇ ਆਲੇ ਦੁਆਲੇ ਖਾਣ ਪੀਣ ਵਾਲੇ, ਉਹ ਬੰਦੇ ਉਹਨਾਂ ਨੂੰ ਘੇਰ ਘੂਰ ਕੇ ਉਹਨਾਂ ਨਾਲ ਗੱਲਬਾਤ ਕਰਕੇ ਪਰੇ ਹੋ ਜਾਂਦੇ ਆ। ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਅਸੀਂ ਤਾਂ ਚਲੋ ਦਿਹਾੜੀ ਕਰਨੀ ਕਰੀ ਜਾਣੀ, ਸਾਨੂੰ ਕੀ ਆ।
ਤੇ ਨਰੇਗਾ ਦਾ ਕੰਮ ਮਿਲਦਾ ਕਿ ਨਹੀਂ?
ਨਹੀਂ ਮਿਲਦਾ।
ਨੀਲੇ ਕਾਰਡ ਬਣੇ ਤੁਹਾਡੇ?
ਕਿੱਥੇ ਬਣਿਆ ਇੱਥੇ? ਸਾਰਾ ਦਾਣਿਆਂ ਦਾ ਰਾਸ਼ਨ ਕਾਰਡ ਨਹੀਂ ਹਜੇ ਤੱਕ ਬਣਾਇਆ ਕਿਸੇ ਨੇ। 50 ਵਾਰੀ ਲਿਖ ਕੇ ਦਿੱਤਾ ਕਿਸੇ ਨੂੰ, ਕੀ ਕਰਨਾ? ਕੋਈ ਨਹੀਂ ਇੱਥੇ ਸੁਣਦਾ ਹੀ ਨਹੀਂ ਕਿਸੇ ਦੀ ਵੀ। ਤੇ ਪੈਂਚਾਂ ਸਰਪੰਚਾਂ ਨੇ ਜਿੰਨੀ ਵਾਰੀ ਫਾਰਮ ਭਰ ਕੇ ਦਿੱਤੇ, ਸਾਰੇ ਏਦਾਂ ਬੇਕਾਰ ਹੀ ਆ। ਕਿੰਨੇ ਸਾਲ ਹੋ ਗਏ ਇਹਨਾਂ ਨੂੰ ਆਟਾ ਦਾਣਾ ਮਿਲਦਿਆਂ ਨੂੰ, ਕਦੀ ਮਿਲਿਆ ਹੀ ਨਹੀਂ। ਆਹ ਹੈ ਨਹੀਂ ਜੀ ਤੇਰਾ, ਆਹ ਹੈ ਨਹੀਂ, ਆਹ ਹੈ ਨਹੀਂ। ਹੈ ਕਿਹਦਾ ਨਹੀਂ ਬਣਾਉਣਾ ਕਿਉਂ ਨਹੀਂ? ਜਿਹੜੀ ਸਰਕਾਰ ਉਹਨੂੰ ਬਣਾਉਣਾ ਕਿ ਅਸੀਂ ਆਪ ਜੇ ਬਣਾਉਣ ਵਾਲੇ ਹੁੰਦੇ ਬਣਾਉਂਦੇ ਨਾ ਕੋਈ। ਕੋਈ ਨਹੀਂ ਇੱਦਾਂ ਦਾ ਹੈਗਾ।
ਵੋਟ ਪਾਉਂਦੇ ਤੁਸੀਂ?
ਵੋਟ ਪਾਈ ਦੀ ਜੀ।
ਜਦੋਂ ਵੋਟਾਂ ਲੈਣ ਆਉਂਦੇ ਆ, ਉਸ ਲਈ ਨਹੀਂ ਗੱਲ ਕੀਤੀ ਕੋਈ?
ਵੋਟ ਪਾਉਣ ਕਹਿਣਾ ਕਿਹਨੂੰ ਹੁਣ? ਜਿਹੜਾ ਅਸੀਂ ਤਾਂ ਸਰਪੰਚ ਨੂੰ ਤਾਂ ਮੰਨ ਲਓ ਆਪਣੇ ਜਿੱਥੇ ਸਰਪੰਚ ਕਹਿੰਦੇ ਉੱਥੇ ਪਾ ਦੇਈਦੀ ਆ। ਅਸੀਂ ਤਾਂ ਆਪਣੇ ਪਿੰਡ ਦਾ ਸੰਵਿਧਾਨ ਦੇਖਣਾ ਵੀ ਸਾਡਾ ਸਰਪੰਚ ਚੰਗਾ, ਜੇ ਸਾਡੀ ਚੀਜ਼ ਬਣਾਉਂਦਾ ਉਹ ਸਾਡੇ ਲਈ ਆ, ਉਹਨਾਂ ਦੇ ਥਰੂ ਅਸੀਂ ਜਾ ਸਕਦੇ।
ਸਰਪੰਚ ਦੀ ਵੀ ਨਹੀਂ ਸੁਣੀ ਜਾਂਦੀ ਵੀ?
ਦੇਖੋ ਤੁਹਾਡੇ ਸਾਹਮਣੇ ਤੇ ਦੋ ਧੜੀ ਸਾਰੇ ਬਸ ਇੱਦਾਂ ਹੀ ਆ, ਇੱਕ ਦੂਜੇ ਨਾਲ ਲਾਗਤਬਾਜ਼ੀਆਂ ਹੋਈਆਂ।
ਆਹ ਸਰਪੰਚ ਹੈ ਜੀ ਮੌਕੇ ਦੇ ਸਰਪੰਚ।
ਜੀ, ਕੀ ਨਾਮ ਤੁਹਾਡਾ ਜੀ?
ਪਰਮਜੀਤ।
ਕੀ ਕਹਿਣਾ ਚਾਹੋਗੇ ਪਿੰਡ ਖਨੌੜੇ ਦੇ ਬਾਰੇ?
ਪਿੰਡ ਖਨੌੜੇ ਦਾ ਕੀ ਕਹਿਣਾ ਜੀ ਤੁਹਾਨੂੰ, ਬਾਕੀ ਸਾਡੇ ਸਰਪੰਚ ਸਾਹਿਬ ਖੜੇ ਆ, ਪਿੰਡ ਦਾ ਕੰਮ ਨਹੀਂ ਵਧੀਆ ਕੀਤਾ, ਆਹ ਗਲੀਆਂ ਨਾਲੀਆਂ ਸਾਰੀਆਂ ਸਵਾਰੀਆਂ।
ਕਿਹੜੇ ਸਰਪੰਚ ਜੀ?
ਮੈਂਬਰ ਸਾਹਿਬ ਜੀ, ਠੀਕ ਹੈ ਜੀ, ਥਾਣੇਦਾਰ ਆ। ਬਾਕੀ ਚਲੋ ਇਹਨੇ ਕੰਮ ਵਧੀਆ ਕੀਤਾ। ਬਾਕੀ ਹੁਣ ਇਹਨਾਂ ਦੇ ਸਿਰ ਤੇ ਆ ਜਿਹੜੇ ਬੰਦੇ ਹੁਣ ਰਹਿੰਦੇ ਆ, ਇਹਨਾਂ ਨੂੰ ਵੀ ਚੈੱਕ ਮਿਲਣੇ ਚਾਹੀਦੇ ਆ, ਪੈਸੇ ਮਿਲਣੇ ਚਾਹੀਦੇ। ਬਾਕੀ ਇੱਕ ਸਾਡਾ ਖਾਸ ਕੰਮ 12ਵੀਂ ਤੱਕ ਸਕੂਲ ਹੋਣਾ ਚਾਹੀਦਾ ਪਿੰਡ ਖਨੌੜੇ ਦਾ।
ਕਿੰਨਵੀਂ ਤੱਕ ਹੈ ਹੁਣ ਸਕੂਲ?
ਸਕੂਲ 8ਵੀਂ ਤੱਕ ਹੈ ਜੀ। ਪਹਿਲਾਂ ਤੋਂ 8ਵੀਂ ਤੱਕ ਰਹਿ ਗਿਆ, ਜਿੱਥੇ ਜਿਹੜੇ ਪੰਜਵੀਂ ਪੰਜਵੀਂ ਦੇ ਉਹ 12ਵੀਂ ਤੱਕ ਚਲੇ ਗਏ। ਫਕਲਾਣਾ, ਮੇਟੀਆਂ, ਪਧਿਆਣਾ, ਤੇ ਇੱਥੇ ਬਣਿਆ ਨਹੀਂ ਜੀ। ਮਨਜੂਰ ਸਾਹਿਬ ਤੋਂ ਪਹਿਲਾਂ ਇੱਥੇ ਹੋਇਆ।
ਅੱਛਾ, ਮਨਜ਼ੂਰ ਇੱਥੇ ਦਾ ਹੋਇਆ, ਬਣ ਉੱਧਰ ਗਿਆ।
ਮਾਨ ਉੱਧਰ ਗਿਆ। ਬਸ ਇਹੀ ਕਹਿਣਾ ਚਾਹੁੰਦੇ ਜੀ ਅਸੀਂ। ਬਾਕੀ ਸਰਪੰਚ ਸਾਹਿਬ ਨੇ ਕੰਮ ਵਧੀਆ ਕੀਤਾ ਜੀ, ਅਸੀਂ ਇਹ ਕਵਾਂਗੇ।
ਬਿਮਾਰ ਠਮਾਰ ਹੁੰਦੇ ਫਿਰ ਕਿੱਥੇ ਜਾਂਦੇ ਤੁਸੀਂ?
ਬਿਮਾਰ ਠਮਾਰ ਹੁਣ ਡਾਕਟਰਾਂ ਕੋਲ ਜਾਣਾ ਜੀ, ਹੋਰ ਕਿੱਥੇ ਜਾਣਾ।
ਇਹ ਪਿੰਡ 'ਚ ਹੈਗੇ ਡਾਕਟਰ?
ਪਿੰਡ 'ਚ ਡਾਕਟਰ ਆਹ ਹੀ ਹੈ ਜਿਹੜਾ ਦੁਕਾਨਾਂ ਜਿਹੜੀਆਂ।
ਦੁਕਾਨਾਂ ਵਾਲੇ?
ਹਾਂਜੀ।
ਦੁਕਾਨਾਂ ਵਾਲੇ ਤਾਂ ਹੈਗੇ, ਮੈਡੀਕਲ ਸਟੋਰ ਵਾਲੇ, ਕੋਈ ਹਸਪੀਟਲ ਜਾਂ ਕੋਈ ਮੁਹੱਲਾ ਕਲੀਨਿਕ?
ਹਾਂਜੀ। ਹਸਪੀਟਲ ਖਰਾਣੇ ਲੱਗਦਾ ਜੀ ਜਾਂ ਹੁਸ਼ਿਆਰਪੁਰ ਲੱਗਦਾ ਸਾਨੂੰ।
ਕੁਛ ਨਹੀਂ ਕਰਦੀ ਸਰਕਾਰ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਿੰਦਰ ਹੈ ਜੀ।
ਤੇ ਕਿਹੜੇ ਪਿੰਡ ਤੋਂ ਜੀ?
ਖਨੌੜੇ ਤੋਂ ਜੀ।
ਹਾਂਜੀ, ਕਿੱਦਾਂ ਵਿਕਾਸ ਕਾਰਜਾਂ ਨੂੰ ਦੇਖਦੇ ਆ ਪਿੰਡ ਦੇ ਨੂੰ?
ਹਾਂਜੀ, ਪਿੰਡ ਦਾ ਵਿਕਾਸ ਬਹੁਤ ਵਧੀਆ ਹੋਇਆ ਸੀਗਾ। ਸਾਡੇ ਸ਼੍ਰੀ ਲਹਿੰਬਰ ਰਾਮ ਜੀ ਨੇ ਆਹ ਪਿੰਡ ਦਾ ਵਿਕਾਸ ਬਹੁਤ ਵਧੀਆ ਕੀਤਾ ਹੈਗਾ। ਪਹਿਲੇ ਅੱਜ ਤੋਂ ਅਸੀਂ 10 ਸਾਲ ਪਹਿਲੇ ਦੇਖਦੇ ਪਏ ਸੀਗੇ ਵੀ ਸਾਡੇ ਰਿਸ਼ਤੇਦਾਰ ਵੀ ਆਉਣ ਤੇ ਇੱਥੋਂ ਘਬਰਾਉਂਦੇ ਸੀਗੇ, ਤੇ ਹੁਣ ਆ ਸਾਰਾ ਕੁਝ ਬਣਨ ਦੇ ਬਾਵਜੂਦ ਵੀ ਗਲੀਆਂ ਨਾਲੀਆਂ ਥੜੇ ਬਣ ਗਏ ਆ।
ਹੂੰ
ਤੋ ਅਸੀਂ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ ਜੀ ਸ਼੍ਰੀ ਲਹਿੰਬਰ ਰਾਮ ਨੂੰ ਵੀ ਜੀ, ਵੀ ਇਹਨਾਂ ਨੇ ਬਹੁਤ ਵਧੀਆ ਵਿਕਾਸ ਕੀਤਾ ਹੈਗਾ। ਅਸੀਂ ਉਹਨਾਂ ਦੇ ਮੂੰਹ ਥੋੜ੍ਹਾ ਸਰਪੰਚ ਸਾਹਿਬ ਦੇ ਵੀ ਔਰ ਸਰਕਾਰ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਕਿ ਸਾਡਾ ਸਕੂਲ 8ਵੀਂ ਤੱਕ ਆ, ਉਹਨੂੰ ਥੋੜ੍ਹਾ ਵਧਾ ਕੇ 10ਵੀਂ 12ਵੀਂ ਤੱਕ ਕੀਤਾ ਜਾਵੇ। ਔਰ ਜਦੋਂ ਸਾਡੇ ਬੱਚੇ ਇੱਥੋਂ 8 ਕਰਦੇ ਨੇ, ਉਹਦੇ ਤੋਂ ਹਟ ਜਾਂਦੇ ਨੇ ਤੇ ਉਹ ਨਾਲ ਦੇ ਲੁਧਿਆਣੇ ਵਿੱਚ ਜਾਣਾ ਪੈਂਦਾ ਹੈ। ਤਾਂ ਅਸੀਂ ਸਰਕਾਰ ਦੇ ਅੱਗੇ ਵੀ ਕਹਿੰਦੇ ਹਾਂ ਔਰ ਪਿੰਡ ਦੇ ਸਰਪੰਚ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਸਕੂਲ ਦਾ ਥੋੜ੍ਹਾ ਜਿਹਾ ਸੋਚਿਆ ਜਾਵੇ। ਔਰ ਇਹ ਸਭ ਤੋਂ ਪਹਿਲੇ ਤਾਂ ਸੁੰਦਰ ਗ੍ਰਾਮ ਦੇ ਵਿੱਚ ਹੀ ਸਾਡਾ ਖਨੌੜਾ ਆਉਂਦਾ ਆ ਜੀ, ਲੇਕਿਨ ਹੈਗਾ ਨਾਮ ਦਾ ਹੀ ਹੈਗਾ। ਤੋ ਲੇਕਿਨ ਸਾਡੇ ਲਹਿੰਬਰ ਰਾਮ ਜੀ ਨੇ ਬਹੁਤ ਵਧੀਆ ਕੰਮ ਵੀ ਕੀਤਾ ਹੈਗਾ। ਲੇਕਿਨ ਬਹੁਤ ਲੋਕ ਜਿਹੜੇ ਇੱਥੇ ਪਾਰਟੀਬਾਜ਼ੀ ਵਿੱਚ ਵੀ ਨੇ, ਕੁਛ ਲੱਤਾਂ ਖਿੱਚਣ ਵਾਲੇ ਆ, ਲੇਕਿਨ ਲੱਤਾਂ ਖਿੱਚਣ ਦੇ ਬਾਵਜੂਦ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਅਸੀਂ ਚਾਹੁੰਦੇ ਵੀ ਜੇ ਹੋ ਸਕੇ ਤਾਂ ਅਗਲੀ ਵਾਰ ਵੀ ਇੱਦਾਂ ਦਾ ਹੀ ਕੋਈ ਸਰਪੰਚ ਹੋਣਾ ਚਾਹੀਦਾ ਸਾਡਾ।
ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਕਿਹੜੇ ਪਿੰਡ ਤੋਂ ਜੀ ਤੁਸੀਂ?
ਅਸੀਂ ਇੱਥੇ ਖਨੌੜੇ ਤੋਂ।
ਖਨੌੜੇ ਤੋਂ।
ਹਾਂਜੀ।
ਵਿਕਾਸ ਕਾਰਜਾਂ ਕਿੱਦਾਂ ਦੇਖਦੇ ਹੋ ਕਿ ਪਹਿਲਾਂ ਨਾਲੋਂ ਹੁਣ ਵਿਕਾਸ ਕਿੰਨੇ ਕੁ ਹੋ ਚੁੱਕੇ?
ਨਹੀਂ, ਪਹਿਲਾਂ ਬਹੁਤ ਗੰਦ ਸੀਗਾ ਇੱਥੇ। ਇਹ ਚਾਚੇ ਸਾਡੇ ਨੇ ਸਰਪੰਚ ਜਿਹੜਾ ਹੁਣ ਬਣਿਆ ਸੀ, ਉਹਨੇ ਬਣਵਾਈਆਂ।
ਕੌਣ ਹੈ ਸਰਪੰਚ?
ਲਹਿੰਬਰ ਦਾਸ।
ਹਾਂਜੀ,
ਉਹਨੇ ਬਣਵਾਏ 3.5 ਤੇ ਗਲੀਆਂ ਵੀ ਉਹਨੇ ਬਣਵਾਈਆਂ। ਗਲੀਆਂ ਵੀ ਬਣਦੀਆਂ ਸੀਗੀਆਂ ਸਾਡੇ ਨਾ ਆਹ ਬਣਦੀ ਸੀਗੀ, ਇਹ ਵੀ ਉਹਨੇ ਬਣਵਾਈ ਆ, ਸਰਪੰਚ ਬਣੇ ਕਰਕੇ ਬਣਾਈ ਆ।
ਅੱਛਾ ਠੀਕ।
ਤੇ ਉਧਰ ਬਾਹਮਣ ਵਾਲੀ ਗਲੀ ਸੀਗੀ, ਉਹ ਵੀ ਪੱਟ ਕੇ ਅਸੀਂ ਰੱਖੀ ਸੀਗੀ, ਉਹ ਵੀ ਹੁਣੀ ਬਣੀ ਆ।
ਹਾਂ, ਹੂੰ।
ਤੇ
ਤੇ ਹੋਰ ਸਕੂਲ ਦੀ ਵਿਵਸਥਾ ਨੂੰ ਕਿਵੇਂ ਦੇਖਦੇ?
ਸਕੂਲ ਦੀ ਪਤਾ ਕਿੱਦਾਂ ਬਹੁਤ ਮੰਦਾ ਹੈ, ਨਿਆਣੇ ਸਾਡੇ ਲੁਧਿਆਣੇ ਜਾਂਦੇ। ਚੱਲ ਸਾਡੇ ਬੱਚੇ ਨਹੀਂ ਪੜ੍ਹੇ, ਚੱਲ ਕੋਈ ਨਹੀਂ, ਉਹ ਵੀ ਆਪਣੇ ਬੱਚੇ ਆ।
ਹੂੰ।
ਸਕੂਲ 12 ਤੇ ਹੋਣਾ ਚਾਹੀਦਾ।
ਅੱਛਾ, 12ਵੀਂ ਤੱਕ ਸਕੂਲ ਚਾਹੀਦਾ।
ਹਾਂਜੀ ਹਾਂਜੀ ਹਾਂਜੀ, 12ਵੀਂ ਤੱਕ।
ਦੂਏ ਦੂਏ ਪਿੰਡ ਜਾ।
ਤੇ ਜੇ ਬਿਮਾਰ ਠਮਾਰ ਹੁੰਦੇ ਫਿਰ ਦਵਾਈ ਤੁਸੀਂ ਲੈਣੀ ਹੁੰਦੀ ਹੈ, ਹਸਪਤਾਲ ਹੈਗਾ ਪਿੰਡ 'ਚ?
ਹਾਂ, ਦਵਾਈ ਹਸਪਤਾਲੇ ਜਾਈਦਾ ਆ, ਜਾਂ ਕਿਤੇ ਉੱਥੇ ਨਗਦ ਲੈ ਲੈਂਦੇ।
ਇੱਥੇ ਪਿੰਡ 'ਚ ਹੈਗਾ
ਨਹੀਂ, ਪਿੰਡ 'ਚ ਹੈ ਨੀ ਗਾ, ਉਹ ਆਪਣੇ ਫਗਲਾਣੇ ਆ।
ਪਗਲਾਣੇ।
ਹਾਂਜੀ।
ਹੋਰ ਕਿੱਦਾਂ ਇਹ ਤੁਸੀਂ ਸਹੂਲਤ ਚਾਹੁੰਦੇ ਆ ਪਿੰਡ ਦੇ ਵਿੱਚ, ਕਿੱਦਾਂ ਦਾ ਕੰਮ ਹੋਣਾ ਚਾਹੀਦਾ ਜਿਹੜਾ ਤੁਹਾਡੇ ਲਈ ਵਧੀਆ ਰਹੇ?
ਸਹੂਲਤਾਂ ਅਸੀਂ ਇਹ ਕਹਿੰਦੇ ਵੀ ਸਾਨੂੰ ਪਿੰਡ 'ਚ ਇੱਥੇ ਕੰਮੇ ਸਾਨੂੰ ਗਲੀਆਂ ਮਿਲ ਜਾਵੇ ਜਾਂ ਹੋਰ ਕਾਹੇ ਦਾ ਮਿਲ ਜਾਵੇ ਜਾਂ ਕੋਈ ਜਿਹੜਾ ਮਰਜ਼ੀ ਕੰਮ ਮਿਲ ਜਾਵੇ, ਕਰ ਸਕਦੇ ਅਸੀਂ ਇਸ ਪਿੰਡ ਦੇ ਵਿੱਚ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਬਸ ਜੀ ਇਹੋ ਸਾਡੀ ਤਾਂ ਰਜੋਈ ਆ ਵੀ ਸਾਨੂੰ ਕੰਮ ਵੀ ਮਿਲਣਾ ਚਾਹੀਦਾ।
ਹੂੰ।
ਬਾਕੀ ਇਹ ਆ ਜੇ ਅਸੀਂ ਨਹੀਂ ਕਰ ਸਕਦੇ, ਸਾਡੀ ਨੂੰਹ ਆ, ਮੇਰੇ ਘਰ ਦੇ ਵਿੱਚ ਕੋਈ ਬੰਦਾ ਨਹੀਂ ਹੈਗਾ।
ਸਾਡੇ ਚੈੱਕ ਸੀਗੇ ਆਇਓ, ਉਹ ਹੁਣ ਕਹਿੰਦੇ ਆਉਣੇ ਮੁੜ ਕੇ।
ਅਸੀਂ ਨੂੰਹ ਸੱਸ ਦੋਨੇ ਹੀ ਆ। ਬੱਚੇ ਮੇਰੇ ਨਿੱਕੇ ਨਿੱਕੇ, ਉਹ ਮੈਂ ਸਾਂਭਦੀ ਆ। ਮੇਰੀ ਨੂੰਹ ਆ, ਉਹ ਵਿਚਾਰੀ ਸਿੱਧੀ ਸਾਦੀ, ਚਲੋ ਕੰਮ ਕਾਰ ਨੂੰ ਕਰ ਲੈਂਦੀ ਆ। ਬਾਕੀ ਸਾਡਾ ਹੁਣ ਕੋਈ ਕਾਟ ਕੂਟ ਨਹੀਂ ਬਣਿਆ ਆ। ਹੁਣ ਇੱਦਾਂ ਵੀ ਸਾਡਾ ਜਿਹੜਾ ਟਾਈਮ ਆ ਔਖਾ ਲੰਘਦਾ।
ਕਿਉਂ ਹੁਣ ਮੇਰੇ ਕੋਲ ਕਮਾਊ ਵੀ ਹੈ ਨਹੀਂਗਾ।
ਤੇ ਪੈਨਸ਼ਨ ਨਹੀਂ ਲੱਗੀ ਤੁਹਾਡੀ?
ਪੈਨਸ਼ਨ ਲੱਗੀ ਉਹ ਬੱਚਿਆਂ ਨੇ ਵੀ ਹੁਣ ਕਹਿ ਸੁਣ ਕੇ ਸਰਪੰਚਾਂ ਨੇ ਲਵਾਈ ਆ। ਤੇ ਛੋਟੇ ਛੋਟੇ, ਇੱਕ 7 ਸਾਲਾਂ ਦਾ ਬੱਚਾ ਹੈ, ਇੱਕ 5 ਕੁ ਸਾਲਾਂ ਦਾ, ਉਹ ਨਾ ਤੁਰਦਾ ਨਾ ਬੋਲਦਾ ਨਾ ਕੁਛ ਨਹੀਂ, ਉਹ ਬੈਠਾ ਹੀ ਰਹਿੰਦਾ।
ਕਿੱਦਾਂ ਦੀ ਹੈਲਪ ਮੰਗਦੇ ਹੋ ਸਰਕਾਰ ਤੋਂ?
ਹਾਂਜੀ,
ਕਿੱਦਾਂ ਦੀ ਸਹਾਇਤਾ ਮੰਗਦੇ ਹੋ ਸਰਕਾਰ ਤੋਂ?
ਮੈਂ ਤਾਂ ਜੀ ਉਹੀ, ਮੈਂ ਸਹਾਇਤਾ ਕੀ ਮੰਗਦੀ ਹਾਂ, ਕੁਛ ਨਹੀਂ ਮੈਂ ਤਾਂ।
ਹਾਂਜੀ ਸਰਪੰਚ ਸਾਹਿਬ, ਅੱਜ ਅਸੀਂ ਤੁਹਾਡੇ ਪਿੰਡ ਪਹੁੰਚੇ ਹਾਂ ਤੇ ਪਿੰਡ ਦੇ ਵਿਕਾਸ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਤਾਂ ਰਹਿੰਦੇ ਜਿਹੜੇ ਕੰਮ ਹੋਣ ਵਾਲੇ ਨੇ, ਕੀ ਵਿਚਾਰ ਦਿਓਗੇ ਆਪਣੇ?
ਗੱਲ ਇੱਦਾਂ ਜੀ ਵੀ ਜਦ ਤੋਂ ਮੈਂ ਸਰਪੰਚ ਬਣਿਆ, ਮੈਂ ਬਹੁਤ ਬੜੀਆਂ ਗਲੀਆਂ ਵੀ ਬਣਾਈਆਂ, ਥੜੇ ਚੌਂਕ ਵੀ ਅਸੀਂ ਦੇ ਈਸਾਈਆਂ ਦੇ ਚੌਂਕ ਨਾਲ ਬਣਾਏ। ਸਿਵਾਂ ਨੂੰ ਰਾਹ ਮਿਲ ਸੀਗਾ, ਸਿਵਾਂ ਨੂੰ ਜਦੋਂ ਜਾਂਦੇ ਸੀ ਬਹੁਤ ਬੁਰਾ ਹਾਲ ਸੀਗਾ, ਮੈਂ ਸਿਵਾਂ ਨੂੰ ਰਸਤਾ ਬਣਾਇਆ। ਬਾਕੀ ਬਹੁਮਤ ਨਾ ਹੋਣ ਦੇ ਬਾਵਜੂਦ ਵੀ ਮੈਂ ਬੜੀ ਕੋਸ਼ਿਸ਼ ਨਾਲ ਇਹ ਤਰੱਕੀ ਇੱਥੇ ਕੀਤੀ ਆ। ਬਾਕੀ ਸਾਡੇ ਪਿੰਡ ਦੇ ਵਿੱਚ ਛੱਪੜ ਆ, ਉਹਦਾ ਨਿਕਾਸ ਹੈ ਨਹੀਂ ਕਿਸੇ ਪਾਸੇ ਵੀ, ਪਾਣੀ ਉੱਥੇ ਇਕੱਠਾ ਹੋਈ ਜਾਂਦਾ, ਉਹਦਾ ਨਿਕਾਸ ਕੋਈ ਨਹੀਂ ਗਾ, ਉਹ ਹੋਣਾ ਚਾਹੀਦਾ। ਸਾਡੇ ਪਿੰਡ ਦੇ ਵਿੱਚ ਸਕੂਲ ਸਭ ਤੋਂ ਪਹਿਲਾਂ ਸਾਡਾ ਪ੍ਰਾਇਮਰੀ ਸਕੂਲ ਸੀਗਾ, ਆਸੇ ਪਾਸੇ ਸਕੂਲ ਨਹੀਂ ਸੀਗੇ, ਪਰ ਸਾਡੇ ਪਿੰਡ ਦੇ ਵਿੱਚ ਮਿਡਲ ਤੋਂ ਅਗਾਂਹ ਵਧਿਆ ਨਹੀਂ। ਸਾਡੇ ਕੋਲ ਸਕੂਲ ਨੂੰ ਦੇਣ ਵਾਸਤੇ 10-11 ਕਿੱਲੇ ਜ਼ਮੀਨ ਦੇ ਵੀ ਹੈਗੇ ਸਕੂਲ ਦੇ। ਅਸੀਂ ਕਿਹਾ ਵੀ ਉੱਥੇ ਸਕੂਲ ਬਣਾਇਆ ਜਾਵੇ।
ਅੱਛਾ, ਤੁਹਾਡੇ ਕੋਲ ਜਗ੍ਹਾ ਹੈਗੀ ਹੈ ਤੇ ਸਕੂਲ ਨਹੀਂ ਬਣਾਇਆ ਜਾ ਰਿਹਾ?
ਸਕੂਲ ਨਹੀਂ ਆਇਆ, ਸਾਡੇ ਕੋਲ ਜਗ੍ਹਾ ਹੈਗੀ ਆ, ਸਾਡੇ ਸਕੂਲ ਦੀ ਜਗ੍ਹਾ ਹੈਗੀ ਹੈ 10-11 ਕਿੱਲੇ ਆ, ਉੱਥੇ ਸਕੂਲ ਬਣਾਇਆ ਜਾਵੇ, ਕਿਉਂਕਿ ਸਾਡੇ ਬੱਚੇ ਜਿਹੜੇ ਆ ਆਸੇ ਪਾਸੇ ਪਿੰਡਾਂ 'ਚ ਤੁਰ ਕੇ ਜਾਂਦੇ ਆ।
ਇਸ ਤਰ੍ਹਾਂ ਪਿੰਡ ਵਾਸੀਆਂ ਨਾਲ ਗੱਲ ਹੋਈ ਹੈ, ਪਿੰਡ ਵਾਸੀ ਕਹਿੰਦੇ ਕਿ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ ਪਈ, ਜਿਹੜੀਆਂ ਕੋਈ ਬਾਲਿਆਂ ਦੀ ਇਹ ਪੈਸਾ ਹੈਗਾ ਉਹ ਵੀ ਨਹੀਂ ਮਿਲਿਆ ਤੇ ਲੈਂਟਰਾਂ ਵਾਲਿਆਂ ਨੂੰ ਪੈਸਾ ਮਿਲ ਰਿਹਾ, ਕਿੱਥੋਂ ਤੱਕ ਸੱਚਾਈ ਹੈ?
ਗੱਲ ਇੱਦਾਂ ਜੀ ਵੀ ਇਹ ਤਾਂ ਹੁਣ ਉਹਨੂੰ ਜਿਹਨੂੰ ਚਾਹੇ ਵੰਡੇ ਆ ਇਹ ਚੈੱਕ, ਤੇ ਉਹ ਤਾਂ ਉਹਨਾਂ ਦੇ ਬਾਰੇ ਪਤਾ ਕਹਿ ਸਕਦੇ, ਕਿਉਂਕਿ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ। ਇਹ ਤਾਂ ਜਿਹਨੂੰ ਚੈੱਕ ਵੰਡੇ ਆ ਉਹਨਾਂ ਨੂੰ ਚਾਹੀਦਾ, ਕਈਆਂ ਬੰਦੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਉਹ ਜਿਹਨਾਂ ਨੂੰ ਨਹੀਂ ਮਿਲਿਆ ਉਹ ਹੁਣ ਰੌਲੀ ਪਾਉਂਦੇ ਆ ਵੀ ਚੈੱਕ ਤਾਂ ਫਿਰ ਸਾਰਿਆਂ ਨੂੰ ਮਿਲਣੇ ਚਾਹੀਦੇ ਸੀ।
ਕਿ ਵਿਤਕਰਾ ਕੀਤਾ ਜਾ ਰਿਹਾ ਜਾਂ ਪਿੱਛੋਂ ਇਹਨਾਂ ਦੇ ਨਾਮ ਤੇ ਗਰੰਟਾਂ ਆਉਂਦੀਆਂ, ਇਹ ਕੀ ਹੈਗਾ ਸਿਸਟਮ?
ਨਹੀਂ, ਮੈਂ ਪੁੱਛਿਆ ਸੀਗਾ ਜੀ, ਉਹ ਕਹਿੰਦੇ ਵੀ ਇਹ ਚੈੱਕ ਅਜੇ ਹੋਰ ਆਉਣੇ ਆ, ਵਿਤਕਰਾ ਨਹੀਂ ਗਾ ਵੀ ਚੈੱਕ ਅਜੇ ਪਿੱਛੋਂ ਹੋਰ ਆਉਣੇ ਆ। ਵੀ ਇਹ ਹੁਣ ਦੇਖੋ ਵੀ ਕਦੋਂ ਆਉਂਦੇ ਕਦੋਂ ਨਹੀਂ ਆਉਂਦੇ, ਇਹਦੇ ਬਾਰੇ ਨਹੀਂ ਕਿਹਾ ਜਾ ਸਕਦਾ। ਬਾਕੀ ਸਾਡੇ ਪਿੰਡ ਦੇ ਇੱਕ ਗੌਰਮੈਂਟ ਨੇ ਲੱਖਾਂ ਰੁਪਈਆ ਲਾ ਕੇ ਕਮਿਊਨਿਟੀ ਹਾਲ ਬਣਾਇਆ, ਉੱਥੇ ਇੱਕ ਰਾਮਪਾਲ ਆ ਯੂਪੀ ਦਾ, ਉਹਨੇ ਕਬਜ਼ਾ ਕੀਤਾ, ਉਹਨੇ ਉਹੀ ਨਹੀਂ ਛੱਡ ਰਿਹਾ।
ਅੱਛਾ ਜੀ।
ਲੱਖਾਂ ਰੁਪਈਏ ਗੌਰਮੈਂਟ ਦੇ ਲੱਗੇ ਉੱਥੇ। DDPO ਦੇ ਕੇਸ ਕੀਤਾ ਆ, ਪੰਚਾਇਤ ਵੀ ਸਾਡੀ ਖਤਮ ਹੋ ਗਈ, ਕੇਸ ਦਾ ਵੀ ਕੋਈ ਫੈਸਲਾ ਨਹੀਂ ਆਇਆ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਸੀ ਕਿ ਜਿਹੜੇ ਕਬਜ਼ੇ ਕੀਤੇ ਆ ਸਰਕਾਰੀ ਪ੍ਰਾਪਰਟੀ ਤੇ ਉਹ ਸਾਰੇ ਛਡਾਏ ਜਾਣਗੇ, ਤਾਂ ਇਹ ਕਿਉਂ ਨਹੀਂ ਛਡਾਇਆ ਗਿਆ ਅਜੇ ਤੱਕ?
ਬੜਾ ਹੀ ਕੋਸ਼ਿਸ਼ ਕੀਤੀ ਜੀ ਛਡਾਉਣ ਦੀ, ਨਹੀਂ ਛੱਡਿਆ ਉਸਨੇ। ਫਿਰ ਹਰ ਕੇ ਸਾਨੂੰ DDPO ਦੇ ਕੇਸ ਕਰਨਾ ਪਿਆ, ਉਹ ਕੇਸ ਕੀਤੇ ਨੂੰ ਸਾਡੀ ਪੰਚਾਇਤ ਵੀ ਖਤਮ ਹੋਈ, ਕੇਸ ਦਾ ਵੀ ਕੋਈ ਫਾਈਨਲ ਨਹੀਂ ਹੋਇਆ।
ਹੋਰ ਸਟਰੀਟ ਲਾਈਟਾਂ ਦੀ ਗੱਲ ਕਰੀਏ ਜਾਂ ਹੋਰ ਪਿੰਡ ਦੇ ਵਿੱਚ ਵਿਕਾਸ ਕਿਸ ਕਿਸ ਤਰ੍ਹਾਂ ਦੇ, ਜਾਂ ਪਾਰਕ ਦੀ ਇੱਕ ਸਹੂਲਤ, ਕਹਿੰਦੇ ਆ ਪਾਰਕ ਹੈ ਨਹੀਂ, ਬਜ਼ੁਰਗਾਂ ਦੀ ਸੈਰ ਕਰਨ ਵਾਸਤੇ ਇੱਕ ਜਗ੍ਹਾ ਬਣ ਜਾਂਦੀ ਹੈ।
ਹਾਂਜੀ, ਪਾਰਕ ਸਾਡੇ ਪਿੰਡ ਦੇ ਵਿੱਚ ਹੈ ਨਹੀਂ ਗਾ। ਸਟਰੀਟ ਲਾਈਟਾਂ ਜਿਹੜੀਆਂ ਅਸੀਂ ਮੇਰੇ ਕੋਲ 32 ਆਈਆਂ ਸੀ ਜੀ, 32 ਲਾਈਟਾਂ ਮੈਂ ਸਾਡੇ ਪਿੰਡ ਵਿੱਚ ਕਮੀ ਲਾਤੀਆਂ।
ਬਾਕੀ ਜੇ ਹੋਰ ਆਉਣੀਆਂ ਤਾਂ ਹੋਰ ਵੀ ਜ਼ਿਆਦਾ ਨਹੀਂ, ਜਿੰਨੀਆਂ ਵੀ ਸਰਕਾਰ ਨੇ ਦਿੱਤੀਆਂ ਉਹ ਮੈਂ ਬੱਤੀ ਦੀ ਬੱਤੀ ਲਾਈਟਾਂ ਲਵਾਤੀਆਂ ਆ, ਗਰੀਬਾਂ ਦੇ ਬੈਠਣ ਵਾਸਤੇ ਆਰਸੀ ਬੈਂਚ ਲਵਾਤੇ। ਹਾਂਜੀ, ਇਹਨਾਂ ਦੇ ਸਾਡੇ ਕਿਉਂਕਿ ਸਾਡੇ ਲੋਕਾਂ ਦੇ ਘਰ ਜਗ੍ਹਾ ਘੱਟ ਹੁੰਦੀ ਆ, ਕੋਈ ਵਿਆਹ ਸ਼ਾਦੀ ਵੀ ਕਰ ਸਕਦਾ, ਕੋਈ ਮਰਗ ਦਾ ਵੀ ਕਰ ਸਕਦਾ। ਇਹ ਤਿੰਨ ਚੌਂਕ ਅਸੀਂ ਬਣਾਏ।
ਕਿਹੜੀ ਕਲਾਸ ਪੜ੍ਹਦੇ?
ਅੱਠਵੀਂ 'ਚ।
ਕਿਹੜੇ ਪਿੰਡ ਤੋਂ?
ਖਨੌੜੇ ਤੋਂ।
ਤੇ ਹੁਣ ਸਕੂਲੋਂ ਆਏ ਸੀ, ਛੁੱਟੀ ਹੋਈ?
ਹਾਂਜੀ।
ਅੱਛਾ, ਤੇ 8ਵੀਂ ਤੋਂ ਬਾਅਦ ਕੀ ਕਰਨਾ ਫਿਰ?
ਅੱਠਵੀਂ ਤੋਂ ਅਗਲੇ ਪਧਿਆਣੇ ਜਾ ਕੇ ਨੌਵੀਂ 'ਚ ਪੜ੍ਹਨਾ ਜਾ ਕੇ।
ਨੌਵੀਂ ਚ ਪੜ੍ਹਨਾ। ਤੇ ਇੱਥੇ ਕਿਉਂ ਨਹੀਂ ਪੜ੍ਹਨਾ? ਤੁਹਾਡੇ ਪਿੰਡ 'ਚ ਵੀ ਸਕੂਲ ਹੈਗਾ।
ਅੱਠ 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 ਤੱਕ ਸਕੂਲ ਆ।
8 ਤੱਕ ਸਕੂਲ ਹੈ। ਤੇ ਗਰਮੀਆਂ ਦੇ ਵਿੱਚ ਫਿਰ ਕਿੱਦਾਂ ਜਾਓਗੇ? ਗਰਮੀ ਤਾਂ ਬਹੁਤ ਜ਼ਿਆਦਾ ਪੈਂਦੀ ਹੈ।
ਹਾਂਜੀ।
ਸਾਈਕਲ ਤੇ ਵੀ ਜਾਂਦੇ ਬੱਚੇ, ਤੁਰ ਕੇ ਵੀ ਜਾਂਦੇ।
ਅੱਧੇ ਤੁਰ ਕੇ ਵੀ ਜਾਂਦੇ, ਅੱਧੇ ਸਾਈਕਲ 'ਤੇ ਵੀ ਜਾਂਦੇ।
ਠੀਕ।
ਅੱਧੇ ਲਿਫਟ ਲੈ ਕੇ ਜਾਂਦੇ।
ਤੇ ਕੋਈ ਅਪੀਲ ਕਰਦੇ ਸਰਕਾਰ ਨੂੰ ਸਕੂਲ ਬਾਰੇ?
ਹਾਂਜੀ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇੱਥੇ ਸਾਡੇ ਪਿੰਡ 'ਚ ਹੈ ਨਾ 12ਵੀਂ ਤੱਕ ਸਕੂਲ ਕਰ ਦੇਣ।
ਠੀਕ। +2 ਤੱਕ ਸਕੂਲ ਕੀਤਾ ਜਾਣਾ ਚਾਹੀਦਾ ਤਾਂ ਜੋ ਬੱਚੇ ਇੱਥੇ ਪੜ੍ਹ ਸਕਣ। ਦੂਜੇ ਪਿੰਡਾਂ ਦੇ ਵਿੱਚ ਜਾਣ ਨਾਲੋਂ ਆਪਣੇ ਸਕੂਲ ਦੇ ਵਿੱਚ ਹੀ ਪਹਿਲ ਦੇਣੀ ਚਾਹੁੰਦੇ ਨੇ ਬੱਚੇ। ਹਾਂਜੀ, ਕੀ ਨਾਮ ਬੇਟਾ?
ਤਮੰਨਾ।
ਇਹ ਕਿਹੜੀ ਕਲਾਸ ਪੜ੍ਹਦੇ ਤੁਸੀਂ?
+2।
+2। ਕਿੱਥੇ ਜਾਂਦੇ ਪੜ੍ਹਨ?
ਪਧਿਆਣੇ।
ਪਧਿਆਣੇ ਕਿੰਨਾ ਕੁ ਪੈ ਜਾਂਦਾ ਇੱਥੋਂ ਫਿਰ?
2.5-3 ਕਿਲੋਮੀਟਰ ਤੱਕ।
ਠੀਕ। ਤੇ ਚਾਹੁੰਦੇ ਨਹੀਂ ਕਿ ਤੁਹਾਡੇ ਪਿੰਡ 'ਚ ਹੀ ਸਕੂਲ ਹੋਵੇ +2 ਤੱਕ ਤੇ ਬੱਚੇ ਬਾਹਰ ਨਾ ਜਾਣ, ਇੱਥੇ ਹੀ ਪੜ੍ਹਨ?
ਹਾਂਜੀ, ਚਾਹੁੰਦੇ ਹਾਂ ਹੋ ਜੇ +2 ਤੱਕ, ਨਿਆਣੇ ਨੂੰ ਔਖਾ ਹੁੰਦਾ ਗਰਮੀ 'ਚ ਜਾਣਾ।
ਗਰਮੀ 'ਚ ਔਖਾ ਹੁੰਦਾ।
ਹਾਂਜੀ।
ਤੇ ਤੁਹਾਨੂੰ ਵੀ ਗਰਮੀ ਲੱਗਦੀ?
ਲੱਗਦੀ ਆ।
ਫਿਰ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੋਈ ਅਪੀਲ ਕਰੋਗੇ?
+2 ਤੱਕ ਕਰ ਦਿਓ ਇੱਥੇ ਪਿੰਡ 'ਚ, ਵਧੀਆ ਹੋਣਾ ਫਿਰ ਤਾਂ। ਨਿਆਣੇ ਫਿਰ ਠੰਡ 'ਚ ਮੀਂਹ 'ਚ ਔਖਾ ਹੁੰਦਾ ਜਾਣਾ ਤਾਂ।
ਠੰਡ 'ਚ ਤਾਂ ਮੀਂਹ 'ਚ ਵੀ ਔਖਾ ਹੁੰਦਾ ਜੀ।
ਹਾਂਜੀ।
DAV University, Jalandhar, empowering student with 21st century skills. 70870 1755 70870 17552.